News Reader Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਵਾਂ ਸ਼ਹਿਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਤੁਸੀਂ ਜਿਹੜਾ ਨਵੇਂ ਸ਼ਹਿਰ ਦਾ ਮੂਸਾਪੁਰ ਰੋਡ ਤੇ ਸਥਿਤ ਕੂੜੇ ਵਾਲਾ ਡੰਪ ਦੇਖ ਰਹੇ ਆ, ਇਸ ਦੇ ਉੱਪਰ ਜਿਹੜੀ ਮਿੱਟੀ ਪਾਈ ਹੋਈ ਆ, ਮਿੱਟੀ ਜਿਹੜੀ ਕੂੜੇ ਦੇ ਉੱਤੇ ਪਾਈ ਆ, ਇਸ ਦਾ ਮੁੱਦਾ ਕਰੀਬ ਕਰੀਬ 2 ਮਹੀਨੇ ਤੋਂ ਬਹੁਤ ਜ਼ਿਆਦਾ ਗਰਮਾਇਆ ਹੋਇਆ ਹੈ। ਸਿਆਸਤ ਦੀਆਂ ਉੱਚੀਆਂ ਉਡਾਰੀਆਂ ਦੇ ਵਿੱਚ ਇਸ ਦਾ ਨਾਂ ਚੱਲ ਰਿਹਾ ਆ। ਇਹ ਆਪਾਂ ਦੇਖ ਰਹੇ ਹਾਂ ਜਿਹੜੀ ਮਿੱਟੀ ਮੀਂਹ ਦੇ ਨਾਲ ਖੁਰ ਕੇ ਕੂੜਾ ਥੱਲੇ ਬਾਹਰ ਆ ਰਿਹਾ ਹੈ ਤੇ ਇੱਥੇ ਮੌਕੇ ਤੇ ਨਵਾਂ ਸ਼ਹਿਰ ਤੋਂ ਸਾਬਕਾ ਵਿਧਾਇਕ ਅੰਗਦ ਸਿੰਘ ਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਸਾਰੀ ਪਹੁੰਚੀ ਹੋਈ ਹੈ।
ਦੇ ਥੱਲਿਓਂ ਕੂੜਾ ਨਿਕਲਿਆ।
2 ਦਿਨ ਹੀ ਪਿਆ ਮੀਂਹ।
ਆਓ
ਟਿੱਪਰ ਦਾ ਬਈ ਦੇਖ ਕੇ ਪਤਾ ਲੱਗਦਾ ਕੂੜਾ ਤਾਂ ਐਡੇ ਮਿੱਟੀ ਦੇ ਥੱਲੇ ਨਜ਼ਰ ਆ ਰਿਹਾ।
ਕਿੰਨੇ ਕੋ ਟਿੱਪਰ ਟਰਾਲੀਆਂ ਆਈਆਂ ਹੋਣਗੀਆਂ ਇੱਥੇ?
ਤੁਹਾਡਾ ਕੀ ਇਸ਼ੂ ਹੈ ਜਿਹੜਾ ਇਹ ਪਤਾ ਲੱਗਿਆ ਸੀ ਕਿ ਇਹ ਡੰਪ ਜਿਹੜਾ ਤੁਸੀਂ
ਆਓ ਚਾਚਾ ਜੀ, ਤੁਸੀਂ ਮੋਰੇ ਆਓ।
ਆਪਣੀ ਸਰਕਾਰ ਦੇ ਵੇਲੇ ਜਿਹੜਾ ਡੰਪ ਸੀ ਉਠਾਉਣ ਦਾ ਮੁੱਦਾ ਸੀ, ਚੱਕਿਆ ਸੀਗਾ ਕਿ ਮੈਂ ਉਹਨੂੰ ਟ੍ਰਾਂਸਫਰ ਕਰਨ ਵਾਸਤੇ ਸਾਰਾ ਪਾਸ ਕਰਵਾ ਦਿੱਤਾ, ਤੇ ਤੁਹਾਡਾ ਕੀ ਕਹਿਣਾ
ਥੋੜਾ ਜਿਹਾ ਇੱਕ ਸੈਕਿੰਡ, ਆਪਾਂ ਥੋੜਾ ਜਿਹਾ ਇੱਕ ਸੈਕਿੰਡ ਮੈਂ ਬੋਲਣ ਦੋ। ਦੇਖੋ, ਅੱਜ ਇੱਥੇ ਡੰਪ ਤੇ ਆਪਾਂ ਸਾਰੇ ਆ ਕੇ ਖੜੇ ਆ। ਪਿਛਲੇ ਦਿਨੀ ਕਮੇਟੀ ਦੀ ਮੀਟਿੰਗ ਹੋਈ ਸੀ। ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਰਾਹੀਂ ਦੇਖਿਆ ਕਿ ਕਿਸ ਤਰੀਕੇ ਨਾਲ ਉਸ ਮੀਟਿੰਗ ਵਿੱਚ ਜੋ ਹਰ ਇੱਕ ਵਾਰੀ ਹੁੰਦਾ ਹੀ ਆ, ਬਦਕਿਸਮਤੀ ਨਾਲ ਪਿਛਲੀ ਮੀਟਿੰਗ 'ਚ ਵੀ ਜਿਹੜਾ ਖੱਪਖਾਨਾ ਪਿਆ ਔਰ ਬੜੇ ਹੀ ਜਿਹਨੂੰ ਕਹਿੰਦੇ ਕਿ ਸ਼ਰਾਰਤੀ ਢੰਗ ਨਾਲ ਕਹਿ ਲਓ ਜਾਂ ਬੜਾ ਆਪਣੀ ਸਫਾਈ ਨਾਲ ਇਹਨਾਂ ਨੇ ਉਸ ਗੱਲ ਨੂੰ ਇੱਕ ਐਸਸੀ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਕ ਕਮਿਊਨਲ ਇਹਨੂੰ ਇੱਕ ਰੰਗ ਦੇਣ ਦੀ ਕੋਸ਼ਿਸ਼ ਕੀਤੀ ਕਿ ਇਹਨੂੰ ਆਪਾਂ ਜਿਹੜਾ ਅਸਲੀ ਮੁੱਦੇ ਤੋਂ ਇਹਦਾ ਜਿਹੜਾ ਧਿਆਨ ਆਪਾਂ ਹਟਾਈਏ। ਕੋਈ ਇਹਦੇ 'ਚ ਐਸਸੀ ਭਾਈਚਾਰੇ ਦੀ ਨਹੀਂ ਗੱਲ, ਇਹ ਸ਼ਹਿਰ ਦਾ ਡੰਪ ਆ ਔਰ ਸਾਰੇ ਸ਼ਹਿਰ ਦਾ ਜਿਹੜਾ ਕੂੜਾ ਉਹ ਇੱਥੇ ਆ ਕੇ ਇਕੱਠਾ ਹੁੰਦਾ, ਸਾਨੂੰ ਸਾਰਿਆਂ ਨੂੰ ਪਤਾ। ਔਰ ਜਿੱਥੇ ਸ਼ਹਿਰ ਦੀ ਇੱਕ ਬਹੁਤ ਬੜੀ ਸਮੱਸਿਆ, ਉੱਥੇ ਮੈਂ ਸਮਝਦਾ ਕਿ ਜਿਹੜੇ ਇਹਦੇ ਆਲੇ ਦੁਆਲੇ ਮਹੱਲੇ ਆ, ਨਵੀਂ ਆਬਾਦੀ ਆ ਜਾਂ ਇਬਰਾਹਿਮ ਬਸਤੀ ਆ, ਜਿੰਨੇ ਵੀ ਮਹੱਲੇ ਇੱਥੇ ਆਲੇ ਦੁਆਲੇ ਹੈਗੇ ਆ ਜਿੱਥੇ ਐਸਸੀ ਭਾਈਚਾਰਾ ਜ਼ਿਆਦਾ ਰਹਿੰਦਾ, ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ ਆ। ਔਰ ਮੈਂ ਇੱਕ ਵਾਰੀ ਫਿਰ ਦੱਸਣਾ ਚਾਹੁੰਦਾ ਕਿ ਜਿਹੜੀ ਇੱਥੇ ਮਿੱਟੀ ਪਈ ਹੈ, ਪਹਿਲੀ ਗੱਲ ਤਾਂ ਮਿੱਟੀ ਦੇ ਆਪਾਂ ਬਿਲਕੁਲ ਵੀ ਖਿਲਾਫ ਨਹੀਂ ਹੈ।
ਕਿਉਂਕਿ ਪਿੱਛੇ ਅੱਗ ਵੀ ਲੱਗੀ ਸੀ ਇੱਥੇ ਔਰ ਅੱਗ ਕਰਕੇ ਇੱਥੇ ਦੇ ਲੋਕਾਂ ਦਾ ਕਈਆਂ ਦੇ ਫੋਨ ਆਏ ਸੀ, ਬੜੀ ਪਰੇਸ਼ਾਨੀ 'ਚ ਉਹਨਾਂ ਨੇ ਉਹ ਸਮਾਂ ਕੱਟਿਆ। ਉਸ ਟਾਈਮ ਤੇ ਚਲੋ ਮੌਕੇ ਤੇ ਜੋ ਜ਼ਰੂਰਤ ਸੀ ਉਹ ਮਿੱਟੀ ਪਾ ਕੇ ਕਮੇਟੀ ਵੱਲੋਂ ਜਿਹੜੀ ਪੂਰੀ ਕੀਤੀ ਗਈ ਔਰ ਕਿਤੇ ਨਾ ਕਿਤੇ ਸਾਨੂੰ ਇਸ ਗੱਲ ਦੀ ਤਸੱਲੀ ਸੀ ਕਿ ਚਲੋ ਮੌਕੇ ਤੇ ਉਹਨਾਂ ਨੇ ਮਸਲਾ ਹੱਲ ਕੀਤਾ। ਪਰ ਦੁੱਖ ਇਸ ਗੱਲ ਦਾ ਕਿ ਮੀਟਿੰਗ ਵਿੱਚ ਜਦ ਇਹ ਗੱਲ ਸਾਡੇ ਕਾਉਂਸਲਰ ਸਾਹਿਬਾਨਾਂ ਨੇ ਇਹ ਗੱਲ ਚੱਕੀ, ਭਾਟੀਆ ਸਾਹਿਬ ਨੇ ਚੱਕੀ ਗੱਲ, ਤਾਂ ਉਹਨਾਂ ਨੇ ਇਹ ਪੁੱਛੀ ਸੀ ਕਿ ਤੁਸੀਂ ਇਹ ਦੱਸੋ ਕਿ ਉੱਥੇ ਮਿੱਟੀ ਕਿੰਨੇ ਦੀ ਪਈ ਹੈ। ਅਕਸਰ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹ ਵੀ ਨੇ, ਇਹ ਵੀ ਨੇ, ਜਿੰਨਾ ਉਹਨਾਂ ਦਾ ਹੱਕ ਆ ਓਨਾ ਇਹਨਾਂ ਦਾ ਹੱਕ ਆ ਔਰ ਸਵਾਲ ਪੁੱਛਣਾ ਇਹਨਾਂ ਦਾ ਹੱਕ ਆ। ਔਰ ਜਦ ਇਹ ਸਵਾਲ ਪੁੱਛਿਆ ਗਿਆ ਕਿ ਕਿੰਨੇ ਦੀ ਮਿੱਟੀ ਪਈ ਆ, ਤਾਂ ਕਿਤੇ ਨਾ ਕਿਤੇ ਜਿਹੜੇ ਅੰਦਰ ਜਿਹੜੇ ਹੋਰ ਮੈਂਬਰ ਸਾਹਿਬਾਨ ਬੈਠੇ ਸੀ, ਖਾਸ ਤੌਰ ਤੇ ਜਿਹੜੇ ਸਰਕਾਰ ਦਾ ਹਿੱਸਾ ਨੇ, ਉਸੇ ਵੇਲੇ ਉਹ ਜਿਹੜੇ ਭੜਕ ਉੱਠੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਕੁਝ ਆਪੋਜੀਸ਼ਨ ਦੇ ਵੀ ਐਮਸੀ ਸੀਗੇ, ਜਿਹੜੇ ਕਿ ਸਾਡੀ ਪਾਰਟੀ ਤੋਂ ਇਲਾਵਾ ਜਿਹੜੇ ਆਪੋਜੀਸ਼ਨ ਦੇ, ਜਿਹੜੇ ਸਰਕਾਰ ਦਾ ਹਿੱਸਾ ਨਹੀਂ ਵੀ ਹੈ, ਕਿਤੇ ਨਾ ਕਿਤੇ ਉਹ ਵੀ ਸਰਕਾਰ ਦੇ ਨਾਲ ਖੜੇ ਦਿਸਦੇ ਸੀਗੇ ਸਾਨੂੰ। ਇਹ ਵੀ ਇੱਕ ਮੈਂ ਸਮਝਦਾ ਮੰਦਭਾਗੀ ਗੱਲ ਆ। ਗੱਲ ਆ ਕਿ ਖੜੋ, ਸਹੀ ਗੱਲ ਤੇ ਖੜੋ। ਅੱਜ ਇੱਥੇ ਮੈਂ ਆਇਆ, ਜੋ ਲੋਕਲ ਲੋਕ ਇੱਥੇ ਦੱਸਦੇ ਆ, ਇੱਕ ਮੀਂਹ ਪਿਆ ਔਰ ਦੋ ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਕ ਮੀਂਹ ਤੋਂ ਬਾਅਦ ਇਹ ਜਿਹੜੀ ਮਿੱਟੀ ਆ ਕਿਸ ਤਰੀਕੇ ਨਾਲ ਇਹ ਆਲਰੇਡੀ ਖਿੱਲਰ ਵੀ ਗਈ ਆ। ਔਰ ਜੇ ਤੁਸੀਂ ਕੈਮਰਾ ਘੁਮਾ ਕੇ ਦੇਖੋ ਪਰਲੇ ਪਾਸੇ, ਸਾਰੀ ਤਾਂ ਉਸ ਤੇ ਪਈ ਵੀ ਨਹੀਂ।
ਕੂੜਾ ਨੰਗਾ ਆ।
ਜਿਹੜਾ ਕੂੜਾ ਉੱਥੇ ਨੰਗਾ। ਔਰ ਲਿਖਤੀ ਤੌਰ ਤੇ ਮੈਂ ਦੱਸਣਾ ਚਾਹੁੰਦਾ ਕਿ ਲਿਖਤੀ ਤੌਰ ਤੇ ਪੰਜ ਛੇ ਐਮਸੀਆਂ ਵੱਲੋਂ ਈਓ ਸਾਹਿਬ ਨੂੰ ਰਿਕੁਐਸਟ ਕੀਤੀ ਗਈ ਕਿ ਸਾਨੂੰ ਇਹਦੀ ਡਿਟੇਲ ਦਿੱਤੀ ਜਾਵੇ ਕਿ ਮਿੱਟੀ ਕਿੰਨੇ ਦੀ ਪਈ ਆ। ਬਾਰ-ਬਾਰ ਉਹਨਾਂ ਨੂੰ ਯਾਦ ਕਰਾਉਣ ਦੇ ਬਾਵਜੂਦ, ਪੁੱਛਣ ਦੇ ਬਾਵਜੂਦ ਉਹਨਾਂ ਨੇ ਕੋਈ ਵੀ ਸਾਨੂੰ ਹਾਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਕਿ ਕਿੰਨੇ ਦੀ ਮਿੱਟੀ ਪਈ ਹੈ, ਨਹੀਂ ਪਈ। ਸੋ ਇਹ ਬੜਾ ਗੰਭੀਰ ਮਸਲਾ। ਔਰ ਜਿੱਥੇ ਤੱਕ ਸਾਨੂੰ ਸੁਣਨ ਚ ਆਇਆ ਕਿ ਇੱਥੇ ਲਗਭਗ 30-35 ਲੱਖ ਰੁਪਏ ਦਾ ਰੌਲਾ ਪੈਂਦਾ। ਹੁਣ ਮੇਰੇ ਖਿਆਲ ਨਾਲ ਇਹ ਪਿੱਛੇ ਖੜੇ ਆ ਭੇਠੀ ਜੀ, ਚਾਚਾ ਜੀ ਦੱਸਦੇ ਕਿ 27 ਲੱਖ ਦਾ ਜਿਹੜਾ ਬਿੱਲ ਉੱਥੇ ਜਿਹੜਾ ਕਮੇਟੀ ਨੇ ਪੇ ਕੀਤਾ। ਇਸ ਤੋਂ ਇਲਾਵਾ ਵੀ ਜੇ ਕੋਈ ਹੈ ਤਾਂ ਸਾਨੂੰ ਉਹ ਮਗਰੋਂ ਪਤਾ ਚੱਲੂਗਾ, ਪਰ ਹੁਣ ਤੱਕ ਦਾ 27 ਲੱਖ ਦਾ ਕਨਫਰਮ ਕਰ ਚੁੱਕੇ ਆ। ਮੈਂ ਇਸ ਮੌਕੇ ਤੇ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਜੇ ਕਿਸੇ ਬੰਦੇ ਨੇ ਮਿੱਟੀ ਦਾ ਟਿੱਪਰ ਮੰਗਾਉਣਾ ਹੋਵੇ, 4500 ਤੋਂ 5000 ਰੁਪਏ ਦਾ ਇੱਕ ਟਿੱਪਰ ਜਿਹੜਾ ਕੋਸਟ ਕਰਦਾ ਜੀ। ਤੇ ਜੇ 100 ਟਿੱਪਰ ਵੀ ਇੱਥੇ ਆਇਆ ਹੋਵੇ ਮਿੱਟੀ ਦਾ, ਤਾਂ 5-7 ਲੱਖ ਰੁਪਏ ਤੋਂ ਵੱਧ ਦਾ ਖਰਚਾ ਨਹੀਂ ਹੈ। ਇਹ ਬਾਕੀ ਜਿਹੜਾ ਫਾਲਤੂ 20-22 ਲੱਖ ਰੁਪਈਆ ਉਹ ਕਿੱਥੇ ਗਿਆ? ਕੀ ਆਪਾਂ ਹੁਣ ਸਵਾਲ ਵੀ ਨਾ ਪੁੱਛੀਏ? ਔਰ ਮੈਂ ਇਸ ਮੌਕੇ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਦੀ ਗੱਲਾਂ 'ਚ ਆ ਕੇ ਗੁੰਮਰਾਹ ਨਾ ਹੋ, ਜਿਹੜੇ ਫੈਕਟਸ ਆ ਉਹਨੂੰ ਵੈਰੀਫਾਈ ਕਰੋ, ਕਿਉਂਕਿ ਜਿਸ ਤਰੀਕੇ ਨਾਲ ਉਸ ਮੀਟਿੰਗ ਵਿੱਚ ਅਟੈਕ ਕਰਕੇ, ਜੋ ਕਿ ਸਾਰਾ ਕੁਝ ਸੋਸ਼ਲ ਮੀਡੀਆ ਤੇ ਅਵੇਲੇਬਲ ਹੈ, ਅਗਲੇ ਬੰਦੇ ਨੂੰ ਕਨਫਿਊਜ਼ ਕਰਕੇ ਕਿ ਉਹਦੇ ਮੂੰਹ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਇਹੋ ਜਿਹੀ ਗੱਲ ਪਾਈ ਜਾਵੇ ਜਿਹਦਾ ਮੁੱਦਾ ਬਣਾਇਆ ਜਾਵੇ। ਹਾਲਾਂਕਿ ਭਾਟੀਆ ਸਾਹਿਬ ਨੇ ਉਸ ਤੋਂ ਬਾਅਦ ਫਿਰ ਬਾਹਰ ਨਿਕਲ ਕੇ ਬਾਕੀ ਮੈਂਬਰ ਸਾਹਿਬਾਨਾਂ ਨੇ ਇਹਦਾ ਸਪਸ਼ਟੀਕਰਨ ਵੀ ਦਿੱਤਾ ਸੀਗਾ ਕਿ ਆਪਾਂ ਮਿੱਟੀ ਦੇ ਖਿਲਾਫ ਨਹੀਂ, ਸ਼ਹਿਰ ਦਾ ਕੰਮ ਹੋ ਰਿਹਾ, ਆਪਾਂ ਸ਼ਹਿਰ ਦੀ ਡਿਵੈਲਪਮੈਂਟ ਦੇ ਖਿਲਾਫ ਨਹੀਂ। ਪਰ ਇਸ ਗੱਲ ਦਾ ਵੀ ਉਹਨਾਂ ਨੇ ਕੋਈ ਗੌਰ ਨਹੀਂ ਕੀਤਾ। ਮੈਂ ਜ਼ਿਆਦਾ ਲੰਬਾ ਲੈਕਚਰ ਨਹੀਂ ਦਊਂਗਾ। ਮੈਂ ਤੁਹਾਨੂੰ ਪਤਾ ਪਿਛਲੇ ਦਿਨੀ ਐਕਸੀਡੈਂਟ ਹੋਇਆ ਸੀ, ਹੁਣ ਵੀ ਮੈਂ ਚਲੋ ਆਪਣਾ ਜੋ ਮੇਰਾ ਫਰਜ਼ ਆ, ਇਹ ਕੋਈ ਮੈਂ ਕੋਈ ਆਸਾਨ ਨਹੀਂ, ਡਿਊਟੀ ਆ। ਲੋਕਾਂ ਨੇ ਸਾਡੇ ਮੈਂਬਰਾਂ ਨੂੰ ਚੁਣਿਆ ਸੀ, ਕਮੇਟੀ ਬਣਾਈ ਸੀ, ਚਲੋ ਧੱਕੇ ਨਾਲ ਬਰਖਾਸਤ ਕਰਤਾ ਇਹਨਾਂ ਨੇ ਸਾਡੇ ਮੈਂਬਰਾਂ ਨੂੰ। ਆਪਾਂ ਉਸ ਗੱਲ 'ਚ ਨਹੀਂ ਵੜਦੇ, ਨਹੀਂ ਪੈਂਦੇ ਉਸ ਗੱਲ 'ਚ। ਪਰ ਗੱਲ ਇਹ ਹੈ, ਫੈਕਟ ਆਫ the matter, ਕਿ ਅੱਜ ਪੱਤਰਕਾਰ ਵੀਰ ਨੇ, ਤੁਸੀਂ ਵੀ ਆਏ ਹੋ, ਸਾਰੇ ਸਤਿਕਾਰਯੋਗ ਨੇ, ਸਾਰੇ ਹੀ ਸਤਿਕਾਰਯੋਗ ਨੇ, ਕੁਝ ਵਿੱਚ ਇੱਕ ਅੱਧੇ ਹੋ ਜਾਂਦੇ ਕਈ ਵਾਰੀ ਜਿਹੜੇ ਸਵਾਲ ਨਹੀਂ ਚੱਕਦੇ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਵੀ ਇਹ ਗੱਲਾਂ ਜਿਹੜੇ ਫੈਕਟਸ ਆ ਪੁੱਛਣ ਕਿ ਕੀ ਉਹ ਕਮੇਟੀ ਬਣੀ ਸੀ, ਨਹੀਂ ਬਣੀ ਸੀ। ਐਦਾਂ ਹੀ ਇੱਕ ਕਮੇਟੀ ਬਣੀ ਸੀਗੀ ਜੀ ਕਿ ਜਿੰਨੇ ਵੀ ਲੋਕਾਂ ਨੇ ਸਰਕਾਰੀ ਜ਼ਮੀਨ ਤੇ, ਕਮੇਟੀ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਪਿਛਲੇ ਸਮੇਂ 'ਚ, ਉਹਨਾਂ ਦੀ ਲਿਸਟ ਬਣਾਈ ਜਾਵੇ। ਉਹਦੇ ਬਾਰੇ ਵੀ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਪਿਛਲੇ ਦਿਨੀ ਰੇਲਵੇ ਰੋਡ ਦਾ ਮੁੱਦਾ ਉੱਠਿਆ।